Welcome to the our YouTube channel Learning Lab for Study. ਅੱਜ ਦੀ ਵੀਡੀਓ ਆ BA 3rd semester Punjabi elective ਦੇ ਟੌਪਿਕ ਦੇ ਉੱਤੇ ਸਾਹਿਤ ਆਲੋਚਨਾ ਨਾਲ ਸੰਬੰਧਿਤ ਮੁੱਖ ਸੰਕਲਪ। ਇਹ ਤੋਂ ਪਹਿਲੇ ਆਪਾਂ ਇਸ ਦੇ ਚਾਰ ਟੌਪਿਕ ਜਿਹੜੇ ਸੀ ਉਹ ਡਿਸਕਸ ਕੀਤੇ ਸੀ ਪਿਛਲੀ ਵੀਡੀਓ ਦੇ ਵਿੱਚ, ਅਨੁਕਰਨ, ਵਿਰੇਚਨ, ਪ੍ਰਤੀਕ ਤੇ ਬਿੰਬ। ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਥਾ ਤੇ ਕਥਾਨਕ, ਰੂਪ ਤੇ ਵਸਤੂ, ਪਾਤਰ ਉਸਾਰੀ, ਬੁਣਤੀ ਤੇ ਬਣਤਰ। ਸਭ ਤੋਂ ਪਹਿਲੇ ਆਪਾਂ ਡਿਸਕਸ ਕਰਦੇ ਹਾਂ ਕਥਾ ਤੇ ਕਥਾਨਕ। ਆਖਰਕਾਰ ਕਥਾ ਤੇ ਕਥਾਨਕ ਦੇ ਵਿੱਚ ਅੰਤਰ ਕੀ ਹੁੰਦਾ ਆ? ਇਸੇ ਨੂੰ ਅੰਤਰ ਨੂੰ ਸਪਸ਼ਟ ਕਰਦੇ ਹਾਂ। E.M. ਵਾਸਟਰ ਨੇ ਆਪਣੀ ਪੁਸਤਕ ਐਸਪੈਕਟ ਆਫ ਨੋਵਲ ਦੇ ਵਿੱਚ ਕਿਹਾ ਸੀ ਕਿ ਕਥਾ ਕੀ ਹੈ, ਘਟਨਾ ਨੂੰ ਕੀ ਕਰਦੀ ਆ, ਇੱਕ ਕਾਲਕ੍ਰਮ ਦੇ ਵਿੱਚ ਜਿਹੜੀ ਆ, ਇੱਕ ਲੜੀ ਦੇ ਵਿੱਚ ਜਿਹੜੀ ਆ ਬੰਨ੍ਹਦੀ ਆ, ਵਰਣਨ ਕਰਦੀ ਆ ਉਸਦਾ। ਪਰੰਤੂ ਜਿਹੜਾ ਕਥਾਨਕ ਹੁੰਦਾ ਹੈ ਉਹ ਕੀ ਕਰਦਾ ਹੈ? ਘਟਨਾ ਨੂੰ ਕਾਰਨ ਕਾਰਜ ਦੀ ਲੜੀ ਦੇ ਅਨੁਸਾਰ ਬਿਆਨ ਕਰਦਾ ਹੈ। ਭਾਵ ਇੱਕ ਕਥਾਨਕ ਕੀ ਹੁੰਦਾ? ਘਟਨਾਵਾਂ ਨੂੰ ਤਰਤੀਬ, ਸਸਪੈਂਸ, ਚਰਮ ਬਿੰਦੂ ਤੇ ਅੰਤ ਦੇ ਨਾਲ। ਜਿਵੇਂ ਜੇਕਰ ਕਥਾ ਵਾ, ਕਥਾ ਦੇ ਵਿੱਚ ਕੀ ਹੋਵੇਗਾ? ਰਾਜਾ ਮਰ ਗਿਆ, ਫਿਰ ਰਾਣੀ ਮਰ ਗਈ, ਇਹ ਕਥਾ ਵਾ। ਪਰੰਤੂ ਰਾਜਾ ਮਰ ਗਿਆ, ਫਿਰ ਉਸਦੇ ਵਿਯੋਗ ਦੇ ਵਿੱਚ ਰਾਣੀ ਕਿਉਂ ਮਰੀ, ਉਸਦਾ ਨਾਲ ਕਾਰਨ ਦੱਸਿਆ ਗਿਆ ਕਿ ਰਾਜੇ ਦੇ ਵਿਯੋਗ ਦੇ ਵਿੱਚ ਮਰ ਗਈ। ਇਹ ਕੀ ਆ? ਕਥਾਨਕ ਆ। ਕਥਾ ਕੀ ਆ? ਕਿਸੇ ਵੀ ਰਚਨਾ ਦਾ ਕੀ ਹੁੰਦਾ ਹੈ? ਕੱਚਾ ਮਾਲ ਹੁੰਦਾ, ਠੀਕ ਹੈ। ਇੱਕ ਤਰ੍ਹਾਂ ਦੇ ਨਾਲ ਇਹ ਘਟਨਾਵਾਂ ਦੀ ਲੜੀ ਹੈ ਜੋ ਲੇਖਕ ਨੂੰ ਰਚਨਾ ਕਰਨ ਲਈ ਪ੍ਰੇਰਿਤ ਕਰਦੀ ਹੈ। ਕਥਾ ਵਿਚਾਰਾਂ, ਅਨੁਭਵਾਂ ਤੇ ਕਲਪਨਾ ਦਾ ਮਿਲਾਪ ਹੁੰਦਾ। ਕਥਾਨਕ ਕੀ ਹੁੰਦਾ ਹੈ? ਕਥਾਨਕ ਹੁੰਦਾ ਹੈ ਉਹ ਕਲਾ ਜਿਸ ਰਾਹੀਂ ਲੇਖਕ ਕਥਾ ਨੂੰ ਵਿਵਸਥਿਤ ਕਰਦਾ ਹੈ। ਕਥਾਨਕ ਵਿੱਚ ਘਟਨਾਵਾਂ ਦੀ ਤਰਤੀਬ, ਸਸਪੈਂਸ, ਚਰਮ ਬਿੰਦੂ ਤੇ ਅੰਤ ਜਿਹੜੇ ਨੇ ਸ਼ਾਮਲ ਹੁੰਦੇ ਨੇ। ਇਹਨਾਂ ਦੋਨਾਂ ਦੇ ਵਿੱਚ ਅੰਤਰ ਕੀ ਹੁੰਦਾ ਆ ਕਿ ਕਥਾ ਕੀ ਹੁੰਦੀ ਹੈ? ਸਿਰਫ ਘਟਨਾ ਹੁੰਦੀ ਹੈ ਇੱਕ, ਠੀਕ ਹੈ। ਕਥਾਨਕ ਕੀ ਹੁੰਦੀ ਹੈ? ਉਸ ਘਟਨਾ ਦਾ ਕਲਾਤਮਕ ਜਿਹੜਾ ਸੰਚਾਲਨ ਹੁੰਦਾ ਕਿ ਇਸ ਤਰੀਕੇ ਦੇ ਨਾਲ ਨੈਕਸਟ ਨੈਕਸਟ ਤਰੀਕੇ ਦੇ ਨਾਲ ਇਸ ਤਰ੍ਹਾਂ ਹੋਇਆ। ਪੱਛਮੀ ਵਿਦਵਾਨਾਂ ਨੇ ਵੀ ਕਥਾਨਕ ਨੂੰ ਪਲਾਟ ਆਖਿਆ ਹੈ, ਜਿਸ ਦਾ ਅਰਥ ਹੈ ਕਪਟ ਯੋਜਨਾ ਜਾਂ ਛੜ ਜੰਤਰ, ਠੀਕ ਹੈ। ਕਈ ਵਿਦਵਾਨ ਰੂਪਕ ਦੇ ਆਰੰਭ ਵਿੱਚ ਆਉਣ ਵਾਲੇ ਪਾਤਰ, ਸੂਤਰਧਾਰ, ਨਟੀ, ਸਥਾਪਕ ਤੇ ਨਾਦੀ ਨੂੰ ਵੀ ਕਥਾ ਵਸਤੂ ਦੇ ਅੰਤਰਗਤ ਮੰਨਦੇ ਨੇ, ਕਿਉਂਕਿ ਉਹਨਾਂ ਦੁਆਰਾ ਰੂਪਕ ਦਾ ਪ੍ਰਸਤੁਤੀਕਰਨ ਵੀ ਕੀਤਾ ਜਾਂਦਾ, ਠੀਕ ਹੈ। ਇਸ ਦੇ ਡਾਇਗਰਾਮ ਦਾ ਆਈਡੀਆ ਵੀ ਲੈ ਸਕਦੇ ਆ। ਕਥਾ ਕੀ ਹੁੰਦੀ ਹੈ? ਘਟਨਾਵਾਂ ਦੀ ਲੜੀ ਹੁੰਦੀ ਹੈ। ਕਥਾਨਕ ਕੀ ਹੁੰਦਾ ਹੈ? ਲੜੀ ਹੁੰਦੀ ਆ ਜਿਸ ਦੇ ਰਾਹੀਂ ਕਲਾਤਮਕ ਰੂਪ ਵਿੱਚ ਜਿਹੜਾ ਆ ਪੇਸ਼ ਕੀਤਾ ਜਾਂਦਾ ਹੈ ਕਥਾ ਨੂੰ। ਯਾਨੀ ਕਿ ਕਥਾ ਕੀ ਹੈ? ਕਥਾ ਘਟਨਾਵਾਂ ਦੀ ਲੜੀ ਹੁੰਦੀ ਤੇ ਕਥਾਨਕ ਕੀ ਹੁੰਦਾ? ਕਥਾ ਨੂੰ ਵਿਵਸਥਿਤ ਕੀਤਾ ਗਿਆ ਹੁੰਦਾ ਹੈ ਕਿ ਕਥਾ ਇਵੇਂ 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 ਜਿਹੜੀ ਹੈ ਕਹਾਣੀ ਹੈ ਇਵੇਂ ਚੱਲਦੀ ਪਈ ਆ। ਮਹੱਤਵ ਕੀ ਹੁੰਦਾ ਹੈ? ਇਹ ਰਚਨਾ ਦੀ ਬੁਨਿਆਦ ਹੁੰਦੇ ਨੇ, ਪਾਠਕ ਦੀ ਰੁਚੀ ਬਣਾਈ ਰੱਖਦੇ ਨੇ, ਠੀਕ ਹੈ। ਪਾਠਕ ਉਸ ਦੇ ਵਿੱਚ ਜਿਹੜੀ ਆਪਣੀ ਰੁਚੀ ਦੇ ਨਾਲ, ਆਪਣੇ ਇੰਟਰਸਟ ਦੇ ਨਾਲ ਉਸਨੂੰ ਜ਼ਿਆਦਾ ਪੜ੍ਹਦਾ, ਕਲਾਤਮਕਤਾ ਤੇ ਸੁੰਦਰਤਾ ਪੈਦਾ ਕਰਦਾ, ਸਮਾਜਿਕ ਹਕੀਕਤ ਨੂੰ ਦਰਸਾਉਂਦੇ ਆ। ਉਦਾਹਰਣ ਲੈ ਸਕਦੇ ਹਾਂ ਜਿਵੇਂ ਹੀਰ ਵਾਰਿਸ, ਇਹ ਪ੍ਰੇਮ ਕਥਾ ਦਾ ਸੁੰਦਰ ਕੀ ਆ? ਕਥਾਨਕ ਆ। ਸੋਹਿਲੇ ਛੋਟੀ ਘਰ ਸੰਗਣੀ ਕਥਾ ਜਿਹੜੀ ਹੈ ਸੰਚਾਲਿਤ ਕੀ ਆ? ਕਥਾਨਕ ਆ।
ਨੈਕਸਟ ਟੌਪਿਕ ਆ ਸਾਡਾ ਰੂਪ ਤੇ ਵਸਤੂ, ਠੀਕ ਹੈ। ਕਥਾ ਤੇ ਕਥਾਨਕ ਤੁਹਾਨੂੰ ਸਮਝ ਆ ਗਿਆ ਹੋਵੇਗਾ। ਹੁਣ ਆਪਾਂ ਵੱਧਦੇ ਹਾਂ ਰੂਪ ਤੇ ਵਸਤੂ ਵੱਲ। ਰੂਪ ਤੇ ਆਖਿਰਕਾਰ ਵਸਤੂ ਹੁੰਦੇ ਕੀ ਨੇ? ਦੋ ਚੀਜ਼ਾਂ ਨੇ, ਠੀਕ ਹੈ, ਰੂਪ ਤੇ ਵਸਤੂ। ਵਸਤੂ ਕੀ ਹੁੰਦੀ ਹੈ? ਰਚਨਾ ਦੀ ਆਤਮਾ, ਠੀਕ ਹੈ। ਵਸਤੂ ਕਿਸੇ ਸਾਹਿਤ ਰਚਨਾ ਦੇ ਵਿੱਚ ਪੇਸ਼ ਕੀਤੀ ਗਈ ਸਮੱਸਿਆ ਜਾਂ ਘਟਨਾ ਨੂੰ ਕਹਿੰਦੇ ਨੇ, ਪਰੰਤੂ ਰੂਪ ਉਸ ਨੂੰ ਕਹਿੰਦੇ ਨੇ ਜੋ ਉਸ ਨੂੰ ਆਕਾਰ ਦਿੰਦਾ, ਯਾਨੀ ਕਿ ਰਚਨਾ ਦੀ ਦੇਹ। ਅਰਸਤੂ ਦੇ ਅਨੁਸਾਰ ਰੂਪ ਕੇਵਲ ਆਕਾਰ ਹੀ ਨਹੀਂ, ਸਗੋਂ ਆਕਾਰ ਪ੍ਰਦਾਨ ਕਰਨ ਵਾਲਾ ਵੀ ਹੈ। ਵਸਤੂ ਕੀ ਹੁੰਦੀ ਹੈ? ਕਿਸੇ ਸਾਹਿਤ ਰਚਨਾ ਵਿੱਚ ਪੇਸ਼ ਕੀਤੀ ਗਈ ਸਮੱਸਿਆ ਜਾਂ ਘਟਨਾ ਕਿ ਇਸ ਦੇ ਵਿੱਚ ਕਿਹੜੇ ਵਿਚਾਰ ਨੇ, ਕੀ ਅਨੁਭਵ ਕੀਤਾ ਗਿਆ, ਕੀ ਭਾਵਨਾ ਆ, ਕੀ ਸੁਨੇਹਾ ਆ ਇਸ ਦੇ ਵਿੱਚ, ਉਹ ਕੀ ਹੋ ਗਈ ਵਸਤੂ। ਵਸਤੂ ਦੇ ਬਿਨਾਂ ਕੀ ਹੁੰਦੀ ਹੈ? ਰਚਨਾ ਕੀ ਹੁੰਦੀ ਆ? ਬੇਕਾਰ ਹੁੰਦੀ ਹੈ। ਰੂਪ ਕੀ ਹੁੰਦਾ ਹੈ? ਭਾਸ਼ਾ, ਸ਼ੈਲੀ, ਛੰਦ, ਬਿੰਬ, ਪ੍ਰਤੀਕ, ਇਹ ਸਾਰੇ ਕੀ ਹੁੰਦੇ ਨੇ? ਰੂਪ ਦੇ ਅੰਗ ਹੁੰਦੇ ਨੇ। ਰੂਪ ਤੇ ਵਸਤੂ ਦਾ ਕੀ ਰਿਸ਼ਤਾ ਹੁੰਦਾ ਹੈ? ਇਹ ਦੋਵੇਂ ਅਟੁੱਟ ਹੁੰਦੇ ਨੇ। ਰੂਪ ਵਸਤੂ ਨੂੰ ਜੀਵੰਤ ਬਣਾਉਂਦਾ, ਜਿਵੇਂ ਦੇਹ ਆਤਮਾ ਨੂੰ। ਚੰਗਾ ਰੂਪ ਪਲੱਸ ਜੇਕਰ ਗਹਿਰੀ ਵਸਤੂ ਆ, ਯਾਨੀ ਕਿ ਕਲਾ ਦੀ ਕੀ ਹੋਈ? ਪਰਿਪੂਰਨਤਾ ਨੂੰ ਜਿਹੜੇ ਆ ਬਣਾਉਂਦੇ ਨੇ। ਡਾਇਗਰਾਮ ਆਈਡੀਆ ਵੀ ਤੁਸੀਂ ਲੈ ਸਕਦੇ ਹੋ। ਜੇ ਵਸਤੂ that means ਆਤਮਾ, ਰੂਪ ਮੀਨਸ ਸਰੀਰ, ਇੱਕ ਦੂਜੇ ਤੋਂ ਬਿਨਾਂ ਕੀ ਨੇ? ਅਧੂਰੇ ਨੇ। ਵਾਰਿਸ ਸ਼ਾਹ ਦੀ ਉਦਾਹਰਨ ਲੈ ਸਕਦੇ ਹਾਂ। ਵਸਤੂ ਕੀ ਹੈ? ਯਾਨੀ ਕਿ ਮੇਨ ਟੌਪਿਕ, ਵਸਤੂ ਤੋਂ ਸਿੱਧਾ ਮਤਲਬ ਲੈ ਲਓ ਟੌਪਿਕ ਕੀ ਆ, ਤੇ ਰੂਪ ਤੋਂ ਮਤਲਬ ਲੈ ਲਓ ਕਿ ਕਿਸ ਕਿਸ ਜਿਹੜਾ ਆ ਆਕਾਰ ਦੇ ਵਿੱਚ, ਯਾਨੀ ਕਿ ਜੇਕਰ ਰੂਪ ਕਥਾ ਆ, ਰੂਪ ਕੀ ਹੋ ਗਿਆ? ਕਥਾ ਵੀ ਹੋ ਸਕਦੀ ਹੈ। ਰੂਪ ਕੀ ਹੋ ਸਕਦਾ? ਕਾਵਿ ਵੀ ਹੋ ਸਕਦਾ। ਰੂਪ ਕੀ ਹੋ ਸਕਦਾ? ਸ਼ਾਇਰੀ ਵੀ ਹੋ ਸਕਦੀ ਹੈ। ਯਾਨੀ ਕਿ ਹੀਰ ਵਾਰਿਸ ਦੀ ਜਿਹੜੀ ਹੈ ਉਸਦਾ ਵਸਤੂ ਕੀ ਸੀ? ਪ੍ਰੇਮ ਸੀ, ਤੇ ਰੂਪ ਕੀ ਸੀ? ਕਾਵਿ ਸੀ। ਗੁਰਬਾਣੀ ਦੇ ਵਿੱਚ ਵਸਤੂ ਕੀ ਆ? ਅਧਿਆਤਮਕਤਾ ਆ। ਰੂਪ ਕੀ ਆ? ਸੰਗੀਤਮਈ ਛੰਦ ਆ। ਉਸ ਤੋਂ ਅਗਲਾ ਟੌਪਿਕ ਆ Patar Usari. Patar Usari ਕੀ ਹੁੰਦੀ ਆ ਆਖਿਰਕਾਰ? ਪਰਿਭਾਸ਼ਾ। ਪਾਤਰ ਕਥਾ ਦੇ ਜੀਵੰਤ ਰੂਪ ਹੁੰਦੇ ਨੇ। ਜਿਵੇਂ ਅਰਸਤੂ ਨੇ ਕਥਾਤਮਕ ਸਾਹਿਤ ਦੇ ਵਿੱਚ ਕਥਾਨਕ ਨੂੰ ਪਲਾਟ ਤੋਂ ਸਭ ਤੋਂ ਮੁੱਖ ਤੱਤ ਮੰਨਿਆ, ਪਰ ਆਧੁਨਿਕ ਸਾਹਿਤਕਾਰਾਂ ਤੇ ਆਲੋਚਕਾਂ ਨੇ Patar Usari ਨੂੰ ਮਹੱਤਵਪੂਰਨ ਸਥਾਨ ਦਿੱਤਾ ਹੈ, ਠੀਕ ਹੈ। ਇਸੇ ਦੇ ਲਈ ਅਰਨਲਡ ਬਰੈਟੋ ਨੇ ਅਰਸਤੂ ਦੇ ਸਿਧਾਂਤ ਦਾ ਖੰਡਨ ਕਰਦਿਆਂ ਲਿਖਿਆ ਕਿ ਚੰਗੀ ਕਹਾਣੀ, ਚੰਗੇ ਨਾਵਲ ਜਾਂ ਚੰਗੇ ਨਾਟਕ ਦਾ ਆਧਾਰ ਕੇਵਲ ਪਾਤਰ ਹੀ ਹੋ ਸਕਦਾ। ਜੇਕਰ ਕਹਾਣੀ ਦੇ ਵਿੱਚ ਪਾਤਰ ਚੰਗਾ ਆ, ਪਾਤਰ ਦੀ ਉਸਾਰੀ ਚੰਗੀ ਹੈ, ਨਾਵਲ ਦੇ ਵਿੱਚ, ਕਹਾਣੀ ਦੇ ਵਿੱਚ, ਨਾਟਕ ਦੇ ਵਿੱਚ ਜਿਨ੍ਹਾਂ ਦੁਆਰਾ ਕਥਾ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਖੁਦ ਉਹਨਾਂ ਘਟਨਾਵਾਂ ਤੋਂ ਪ੍ਰਭਾਵਿਤ ਹੁੰਦੇ ਨੇ। ਪਾਤਰਾਂ ਦੁਆਰਾ ਕੀ ਆ? ਕਥਾਨਕ ਤੇ ਕਥਾ ਵਸਤੂ ਦਾ ਨਿਰਮਾਣ ਹੁੰਦਾ ਆ। ਕਿਸੇ ਰਚਨਾ ਵਿੱਚ ਘਟਨਾਵਾਂ ਦੀ ਮਹਾਨਤਾ ਘੱਟ ਵੱਧ ਹੋ ਜਾਂਦੀ ਹੈ, ਪਰੰਤੂ ਪਾਤਰਾਂ ਦੀ ਨਹੀਂ, ਠੀਕ ਹੈ। ਹੋ ਸਕਦਾ ਕਿ ਕੋਈ ਘਟਨਾ ਜਿਹੜੀ ਆ ਉਸ ਨੂੰ ਛੱਡਿਆ ਜਾ ਸਕਦਾ ਹੋਵੇ, ਪਰ ਪਾਤਰ ਜਿਹੜਾ ਆ, ਮੇਨ ਪਾਤਰ ਜਿਹੜੇ ਹੁੰਦੇ ਨੇ, ਉਹ ਕਦੀ ਵੀ ਨਹੀਂ ਛੱਡੇ ਜਾਂਦੇ, ਠੀਕ ਹੈ। ਇਸ ਕਰਕੇ Patar Usari ਕੀ ਹੁੰਦੀ ਆ? ਇਹ ਮੇਨ ਹੁੰਦੀ ਆ।
ਅਗਲਾ ਆ ਪਾਤਰ ਚਿਤਰਨ ਕਿਹੋ ਜਿਹਾ ਹੋਣਾ ਚਾਹੀਦਾ? ਇਹ ਸਾਹਿਤਕਾਰ ਦੀ ਆਪਣੀ ਰੁਚੀ, ਆਪਣੀ ਯੋਗਤਾ, ਉਸਦੇ ਉਦੇਸ਼ ਦੇ ਉੱਤੇ ਨਿਰਭਰ ਹੈ। ਜੇਕਰ ਕਹਾਣੀ ਕਿਵੇਂ ਦੀ ਹੈ, ਕਵਿਤਾ ਕਿਵੇਂ ਦੀ ਹੈ, ਨਾਟਕ ਕਿਵੇਂ ਦਾ ਆ, ਇਹ ਉਸਦੇ ਉੱਤੇ ਡਿਪੈਂਡ ਕਰਦਾ ਹੈ। ਪਾਤਰਾਂ ਦੇ ਪ੍ਰਕਾਰ ਵੀ ਹੁੰਦੇ ਨੇ, ਠੀਕ ਹੈ। ਮੁੱਖ ਪਾਤਰ ਕਿਹੜਾ ਆ, ਸਹਾਇਕ ਪਾਤਰ ਕਿਹੜਾ ਹੈ, ਖਲਨਾਇਕ ਪਾਤਰ ਕਿਹੜਾ ਆ, ਪ੍ਰਤੀਕਾਤਮਕ ਪਾਤਰ ਕਿਹੜਾ। ਜਿਵੇਂ ਮੁੱਖ ਪਾਤਰ ਹੈ, ਮੰਨ ਲਓ ਹੀਰ ਰਾਂਝੇ ਦੀ ਕਹਾਣੀ ਹੈ, ਠੀਕ ਹੈ, ਹੀਰ ਰਾਂਝੇ ਦਾ ਜਿਹੜਾ ਕਿੱਸਾ ਹੈ, ਕਥਾ ਦੇ ਕੇਂਦਰ ਦੇ ਵਿੱਚ ਕੀ ਆ? ਹੀਰ ਰਾਂਝਾ ਤੇ ਮੇਨ ਹੁੰਦੇ ਨੇ। ਸਹਾਇਕ ਪਾਤਰ ਕੀ ਹੁੰਦੇ ਨੇ? ਮੁੱਖ ਪਾਤਰ ਨੂੰ ਪੂਰਾ ਕਰਦੇ ਨੇ, ਠੀਕ ਹੈ। ਖਲਨਾਇਕ ਹੁੰਦੇ ਰੁਕਾਵਟ ਪੈਦਾ ਕਰਦੇ ਨੇ, ਜੋ ਸਸਪੈਂਸ ਵਧਾਉਂਦੇ ਨੇ। ਪ੍ਰਤੀਕਾਤਮਕ ਪਾਤਰ ਹੁੰਦੇ ਨੇ ਕਿਸੇ ਵਿਚਾਰ ਦਾ ਪ੍ਰਤੀਕ ਜਿਹੜਾ ਆ ਉਸ ਨੂੰ ਬਿਆਨ ਕਰਦੇ ਨੇ। ਪਾਤਰ ਉਸਾਰੀ ਦੇ ਮਾਪਦੰਡ ਕੀ ਹੁੰਦੇ ਨੇ? ਪਾਠਕ ਨੂੰ ਸੱਚੇ ਲੱਗਣੇ ਚਾਹੀਦੇ ਨੇ ਕਿ ਹਾਂ, ਇਹ ਰੀਅਲ ਹੈ। ਸੋਚਾਂ ਤੇ ਸੰਘਰਸ਼ ਸਪਸ਼ਟ ਹੋਣੀਆਂ ਚਾਹੀਦੀਆਂ ਨੇ। ਕਥਾ ਨਾਲ ਪਾਤਰ ਜਿਹੜੇ ਨੇ ਉਹ ਬਦਲਣੇ ਵੀ ਚਾਹੀਦੇ ਨੇ, ਠੀਕ ਹੈ। ਯਾਨੀ ਕਿ ਕਥਾ ਦੇ ਅਨੁਸਾਰ ਜੇਕਰ ਕਿਵੇਂ ਦਾ ਵਿਸ਼ਾ ਹੈ, ਉਸ ਦੇ ਅਨੁਸਾਰ ਜਿਹੜਾ ਪਾਤਰ ਬਦਲ ਵੀ ਜਾਂਦਾ ਹੈ। ਪਾਤਰ ਸਮਾਜ ਦੇ ਸੱਚ ਦਰਸਾਉਣ ਵਾਲੇ ਚਾਹੀਦੇ ਨੇ। ਡਾਇਗਰਾਮ ਆਈਡੀਆ ਲੈ ਸਕਦੇ ਜੋ ਪਾਤਰ ਕੀ ਹੁੰਦਾ ਹੈ? ਮੁੱਖ, ਸਹਾਇਕ, ਖਲਨਾਇਕ, ਪ੍ਰਤੀਕਾਤਮਕ ਹੁੰਦਾ ਹੈ ਤੇ ਹਰੇਕ ਰਚਨਾ ਨੂੰ ਕੀ ਹੈ? ਜੀਵੰਤ ਬਣਾਉਂਦਾ। ਉਦਾਹਰਣ ਲੈ ਸਕਦੇ ਹਾਂ ਅਸ਼ੂ, ਜਿਵੇਂ ਮੁਲਕ ਰਾਜ ਆਨੰਦ ਦੇ ਵਿੱਚ ਬਖਾ ਸੀ, ਹੀਰ ਵਾਰਿਸ ਦੇ ਵਿੱਚ ਕੀ ਸੀ? ਹੀਰ ਤੇ ਰਾਂਝਾ ਸੀ। ਬੁੰਤੀ ਤੇ ਬਣਤਰ, ਇੱਥੇ ਸਪੈਲਿੰਗ ਦੀ ਮਿਸਟੇਕ ਹੈ, ਇਸ ਨੂੰ ਤੁਸੀਂ ਸਹੀ ਕਰ ਲਿਓ, ਠੀਕ ਹੈ। ਇੱਥੇ ਆਣਾ ਸੀ ਬੁੰਤੀ, ਠੀਕ ਹੈ, ਬੁੰਤੀ। ਬੁੰਤੀ ਕੀ ਹੁੰਦੀ ਹੈ ਆਖਿਰਕਾਰ? ਬੁੰਤੀ ਤੇ ਬਣਤਰ ਇਹ ਸਭ ਤੋਂ ਛੋਟਾ ਟੌਪਿਕ ਆ, ਲਗਭਗ ਇੰਨਾ ਇੰਪੋਰਟੈਂਟ ਨਹੀਂ ਆ ਜਿੰਨਾ ਕਿ ਇੰਪੋਰਟੈਂਟ ਵੀ ਹੋਣੇ ਆ। ਸੁਣ ਲਓ ਇਸ ਵੀਡੀਓ ਦੇ ਵਿੱਚ ਪ੍ਰਤੀਕ, ਅਨੁਕਰਨ, ਬਿੰਬ, Roop-Vastu, Patar Usari ਤੇ ਕਥਾ ਤੇ ਕਥਾਨਕ, ਇਹ ਤੁਸੀਂ ਪੜ੍ਹ ਕੇ ਹੀ ਜਾਣੇ ਨੇ। ਬੁੰਤੀ ਤੇ ਬਣਤਰ ਇਹ ਛੱਡ ਸਕਦੇ ਜੀ, ਠੀਕ ਹੈ, ਬਾਕੀ ਸਾਰੇ ਪੜ੍ਹ ਕੇ ਚਲੇ ਜਾਓ। ਇਹਦੇ ਵਿੱਚੋਂ ਤੁਹਾਨੂੰ ਸਾਹਿਤ ਦੇ ਆਲੋਚਨਾ ਨਾਲ ਸੰਬੰਧਿਤ ਜਿਹੜੇ ਮੂਲ ਸੰਕਲਪ ਨੇ, ਇਹਨਾਂ ਵਿੱਚੋਂ ਤੁਹਾਨੂੰ ਦੋ ਕੁਐਸਚਨ ਆਉਣਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਇੱਕ ਅਟੈਂਪਟ ਕਰਨਾ ਹੈ। ਬਾਕੀ ਜੇਕਰ ਆਪਸ਼ਨਲ ਫਿਫਥ ਦੇ ਵਿੱਚੋਂ ਵੀ ਤੁਸੀਂ ਜਿਹੜਾ ਇੱਕ ਕੁਐਸਚਨ ਅਟੈਂਪਟ ਜਿਹੜਾ ਆ ਉਹ ਕਰ ਸਕਦੇ ਜੀ। ਬੁੰਤੀ ਤੇ ਬਣਤਰ ਹੁੰਦੇ ਕੀ ਨੇ? ਇਹ ਰੂਪਾਕਾਰ ਦੇ ਦੋ ਮੁੱਖ ਪੱਖ ਹੁੰਦੇ ਨੇ। ਇਸ ਦੇ ਵਿੱਚ ਉਸ ਦਾ ਆਂਤਰਿਕ ਰੂਪ ਹੁੰਦਾ ਜੋ ਇਸ ਦੀ ਸਮੁੱਚੀ ਆਤਮਾ ਦੇ ਵਿੱਚੋਂ ਵਿਆਪਕ ਹੁੰਦਾ ਹੈ। ਇਸ ਨੂੰ ਦਰਸਾਉਣ ਲਈ ਬਣਤਰ ਜਾਂ ਅੰਦਰੂਨੀ ਸੰਗਠਨ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਦੂਜਾ ਸਾਹਿਤ ਹੁੰਦਾ ਰੂਪ ਦਾ ਬਾਹਰੀ ਪੱਖ, ਠੀਕ ਹੈ। ਹਰ ਰੂਪਾਕਾਰ ਦੀਆਂ ਆਪਣੀਆਂ ਸੰਰਚਨਾਤਮਕ ਰੇਖਾਵਾਂ ਤੇ ਰੂਪਾਕਾਰਕ ਵਿਸ਼ੇਸ਼ਤਾਵਾਂ, ਯਾਨੀ ਕਿ ਬੁੰਤੀ ਕੀ ਹੁੰਦੀ ਹੈ? ਰਚਨਾ ਦਾ ਸਾਹਿਤਿਕ ਅੰਦਾਜ਼ ਹੁੰਦਾ ਹੈ। ਭਾਸ਼ਾ, ਵਾਕ ਸੰਰਚਨਾ, ਰੂਪਕ, ਪ੍ਰਤੀਕ, ਟੋਨ ਸਭ ਕੀ ਹੈ ਬੁੰਤੀ ਦੇ ਵਿੱਚ ਸ਼ਾਮਲ ਹੁੰਦੇ ਨੇ। ਇਹ ਯਾਦ ਰੱਖਣਾ ਕਿ ਬੁੰਤੀ ਦੇ ਵਿੱਚ ਸ਼ਾਮਲ ਕੀ ਕੀ ਹੁੰਦਾ। ਭਾਸ਼ਾ, ਵਾਕ ਸੰਰਚਨਾ, ਰੂਪਕ ਤੇ ਪ੍ਰਤੀਕ ਤੇ ਟਿਊਨ, ਯਾਨੀ ਕਿ ਧੁਨ ਕਿਵੇਂ ਦੀ ਆ, ਠੀਕ ਹੈ, ਕੀ ਹੈ, ਧੁਨ ਕਿਵੇਂ ਦੀ ਆ।
ਹਰ ਲੇਖਕ ਦੀ ਬੁਣਤੀ ਉਸ ਦੀ ਪਹਿਚਾਣ ਹੁੰਦੀ ਹੈ ਕਿ ਲੇਖਕ ਦੀ ਜਿਹੜੀ ਉਸਦਾ ਜਿਹੜੀ ਭਾਸ਼ਾ ਜਾਂ ਉਸਦੇ ਵਾਕ ਜਿਹੜੇ ਨੇ ਉਹ ਕਿਵੇਂ ਦੇ ਨੇ, ਇਹ ਕੀ ਹੈ, ਲੇਖਕ ਦੀ ਪਹਿਚਾਣ ਹੁੰਦੀ ਹੈ ਬੁਣਤੀ। ਬਣਤਰ ਕੀ ਹੁੰਦੀ ਹੈ? ਰਚਨਾ ਦੀ ਸੰਰਚਨਾ, ਸ਼ੁਰੂਆਤ ਕਿਵੇਂ ਹੋਈ, ਕਹਾਣੀ ਦੇ ਵਿੱਚ ਚੜ੍ਹਾਵ ਕਿੱਥੋਂ ਆਇਆ, ਉਤਾਰ ਕਿੱਥੇ ਗਿਆ, ਚਰਮ ਬਿੰਦੂ ਕੀ ਸੀ, ਅੰਤ ਕੀ ਸੀ। ਬਣਤਰ ਰਚਨਾ ਨੂੰ ਏਕਤਾ ਤੇ ਕੀ ਆ, ਸੁੰਦਰਤਾ ਬਿਆਨ ਕਰਦੀ। ਬਣਤਰ ਦੇ ਗੁਣ ਕੀ ਹੁੰਦੇ ਨੇ? ਏਕਤਾ, ਲੜੀਬੱਧਤਾ, ਸੰਗੀਤੀ ਤੇ ਸੁੰਦਰਤਾ। ਡਾਇਗਰਾਮ ਆਈਡੀਆ ਵੀ ਲੈ ਸਕਦੇ ਜੋ। ਬਣਤਰ, ਸ਼ੁਰੂਆਤ, ਚੜ੍ਹਾਵ, ਚਰਮ ਬਿੰਦੂ, ਗਿਰਾਵਟ ਤੇ ਅੰਤ। ਉਦਾਹਰਣ ਲਈ ਜਾ ਸਕਦੀ ਹੈ ਗੁਰਬਾਣੀ ਛੰਦਾਂ ਦੀ ਬਣਤਰ ਤੇ ਸੰਗਾਤਮੀ ਬੁਣਤੀ ਹੁੰਦੀ ਹੈ ਜਿਵੇਂ, ਤੇ ਛਾਵਾਂ ਨਾਵਲ ਕੀ ਆ, ਆਧੁਨਿਕ ਬਣਤਰ ਤੇ ਸਧਾਰਨ ਜਿਹੜੀ ਬੁਣਤੀ ਹੈ ਉਸਦੇ ਵਿੱਚ ਵਰਤੋਂ ਕੀਤੀ ਗਈ ਹੈ। ਜੇਕਰ ਗੱਲ ਕਰੀਏ ਇਸ ਦੇ ਕਨਕਲੂਜਨ ਦੀ, ਇਸ ਦਾ ਸਾਰ ਕੀ ਨਿਕਲਦਾ? ਸਾਹਿਤ ਆਲੋਚਨਾ ਦੇ ਚਾਰ ਤੱਤ, ਠੀਕ ਹੈ, ਕਿਸੇ ਵੀ ਰਚਨਾ ਦੀ ਰੂਹ ਨੇ। ਇਹ ਰਚਨਾ ਨੂੰ ਕਲਾਤਮਕ, ਪ੍ਰਭਾਵਸ਼ਾਲੀ ਤੇ ਪੂਰਨ ਬਣਾਉਂਦੇ ਨੇ। ਬਿਨਾਂ ਇਹਨਾਂ ਦੇ ਰਚਨਾ ਜਿਹੜੀ ਹੈ ਸੁੱਕੀ ਤੇ ਬੇਅਸਰ ਜਿਹੜੀ ਆ ਉਹ ਰਹਿ ਜਾਂਦੀ ਹੈ। ਹੋਪਫੁਲੀ ਆਲੇ ਚਾਰੇ ਟੌਪਿਕ ਤੁਹਾਨੂੰ ਸਮਝ ਆ ਗਏ ਹੋਣਗੇ। ਜਿਨ੍ਹਾਂ ਬੱਚਿਆਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਉਹ ਚੈਨਲ ਦੇ ਉੱਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ Punjabi elective BA 3rd semester, ਉੱਥੇ ਜਾ ਕੇ ਵੀਡੀਓ ਨੂੰ ਵਾਚ ਕਰ ਸਕਦੇ ਨੇ। ਗ੍ਰਾਮਰ ਦਾ ਟੌਪਿਕ ਜਿਹੜਾ ਆ ਇਸ ਵੀਡੀਓ ਦੇ ਨਾਲ ਫਿਨਿਸ਼ ਹੁੰਦਾ ਆ। ਇਸ ਤੋਂ ਇਲਾਵਾ ਜਿਹੜਾ ਪ੍ਰਸੰਗ ਸਾਹਿਤ ਵਿਆਖਿਆ ਨਾਚ ਬਾਣੀ ਦੀ ਕਰਵਾਈ ਹੋਈ ਆ, ਬਾਕੀ ਵੀ ਜਲਦ ਹੀ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲ ਜੇਗੀ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।